ਸੁਣਾਈ ਗਈ ਹੈ। ਮੁਹਾਲੀ ਦੀ ਵਿਸ਼ੇਸ਼ NIA court ਨੇ ਇਹ ਸਜ਼ਾ ਸੁਣਾਈ ਹੈ। 3 ਹੋਰ ਮੁਲਜ਼ਮ ਨੇ ਜਿਨ੍ਹਾਂ ਨੂੰ 10-10 ਸਾਲ ਦੀ ਕੈਦ ਹੋਈ ਹੈ ਔਰ 6 ਐਸੇ ਮੁਲਜ਼ਮ ਨੇ ਜਿਨ੍ਹਾਂ ਨੂੰ ਉਮਰ ਕੈਦ ਹੋਈ ਹੈ। 2019 ਦੇ ਵਿੱਚ ਡਰੋਨ ਰਾਹੀਂ ਹਥਿਆਰ ਦੀ ਤਸਕਰੀ ਦਾ ਇਹ ਮਾਮਲਾ ਸੀ। ਮੁਹਾਲੀ ਦੀ NIA court ਦੇ ਵਿੱਚ, ਸਪੈਸ਼ਲ NIA court ਦੇ ਵਿੱਚ ਇਹ ਮਾਮਲਾ ਚੱਲ ਰਿਹਾ ਸੀ। ਪਾਕਿਸਤਾਨ ਤੋਂ ਇਹ ਵਿਅਕਤੀ ਡਰੋਨ ਰਾਹੀਂ ਨਸ਼ਾ ਤੇ ਹਥਿਆਰ ਮੰਗਾਉਂਦੇ ਸੀ। ਜਰਮਨੀ ਤੇ ਪਾਕਿਸਤਾਨ 'ਚ ਬੈਠੇ ਅੱਤਵਾਦੀਆਂ ਦੇ ਨਾਲ ਇਹਨਾਂ ਦੇ ਲਿੰਕ ਸੀ ਔਰ ਪੁਲਿਸ ਨੇ ਉਸ ਵੇਲੇ ਇਹ ਇੱਕ ਵੱਡੀ ਰਿਕਵਰੀ ਕੀਤੀ ਸੀ। ਦੱਸ ਦਈਏ ਕਿ ਆਕਾਸ਼ਦੀਪ ਸਿੰਘ ਉਰਫ ਆਕਾਸ਼ ਸੰਧੂ, ਬਲਵੰਤ ਸਿੰਘ, ਹਰਭਜਨ ਸਿੰਘ, ਬਲਬੀਰ ਸਿੰਘ ਬਿੰਦਾ, ਮਾਨ ਸਿੰਘ ਤੇ ਗੁਰਦੇਵ ਸਿੰਘ, ਇਹ 6 ਵਿਅਕਤੀ ਨੇ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ ਤੇ 3 ਜਣੇ ਸ਼ੁਭਦੀਪ ਸਿੰਘ, ਸਾਜਨਪ੍ਰੀਤ ਸਿੰਘ ਤੇ ਰੋਮਨਦੀਪ ਸਿੰਘ, ਇਹਨਾਂ ਨੂੰ 10-10 ਸਾਲ ਦੀ ਸਜ਼ਾ ਸੁਣਾਈ ਗਈ ਹੈ। ਸੋ ਮੋਹਾਲੀ ਦੀ ਵਿਸ਼ੇਸ਼ NIA court ਨੇ ਇਹ ਵੱਡਾ ਫੈਸਲਾ ਦਿੱਤਾ ਹੈ। ਖਾਲਿਸਤਾਨ ਜ਼ਿੰਦਾਬਾਦ ਫੋਰਸ ਦੇ ਇਹ ਜਿਹੜੇ ਮੁਲਜ਼ਮ ਨੇ ਦੱਸੇ ਜਾ ਰਹੇ ਨੇ। ਮੇਰੇ ਸਹਿਯੋਗੀ ਮਨੋਜ ਰਾਠੀ ਜੁੜੇ ਨੇ ਹੋਰ ਜਾਣਕਾਰੀ ਲਈ। ਮਨੋਜ, ਜੇ ਥੋੜਾ ਜਿਹਾ ਇਸ ਦੀ ਬੈਕਗ੍ਰਾਉਂਡ ਸਮਝਣੀ ਚਾਹੀਏ ਕੇਸ ਦੀ, ਤਾਂ ਕਿੱਥੋਂ ਇਹ ਮਾਮਲਾ ਸ਼ੁਰੂ ਹੁੰਦਾ ਹੈ, ਕਿਵੇਂ ਕੋਰਟ ਦੇ ਵਿੱਚ ਚੱਲਿਆ ਔਰ ਆਖਿਰਕਾਰ 6 ਸਾਲ ਬਾਅਦ ਇਸ ਮਾਮਲੇ 'ਚ ਫੈਸਲਾ ਆਇਆ?
ਦੇਖੋ ਵਿਜੇ, ਇਹਦੇ ਵਿੱਚ ਫਾਸਟ ਟਰੈਕ ਰਾਹੀਂ ਇਹ ਪੂਰਾ ਮਾਮਲਾ ਚੱਲਿਆ। ਪਹਿਲਾਂ ਤਾਂ ਇਹ ਜਿਹੜੀ ਜਾਣਕਾਰੀ ਦਿੱਤੀ ਗਈ ਹੈ NIA ਦੀ ਜਿਹੜੀ ਕੋਰਟ ਹੈ, ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਵਿਸ਼ੇਸ਼ ਅਦਾਲਤ ਦੇ ਵਿੱਚ ਜਿਹੜੇ ਪਾਕਿਸਤਾਨ ਤੋਂ ਡਰੋਨ ਰਾਹੀਂ ਨਜਾਇਜ਼ ਅਸਲਾ, ਗੋਲਾ ਬਾਰੂਦ ਮੰਗਵਾਉਣ ਵਾਲੇ ਜਾਂ ਫਿਰ ਦੇਸ਼ ਵਿਰੋਧੀ ਜਿਹੜੀ ਗਤੀਵਿਧੀ ਹੈ ਤੇ ਜਾਲੀ ਕਰੰਸੀ ਮਾਮਲੇ ਦੇ ਵਿੱਚ ਇਹ ਜਿਹੜੇ ਨਿਹੰਗ ਸਿੰਘ ਹੈ ਸਮੇਤ 6 ਜਣਿਆਂ ਨੂੰ ਉਮਰ ਕੈਦ ਤੇ 3 ਹੋਰ ਦੋਸ਼ੀਆਂ ਨੂੰ 10-10 ਸਾਲ ਦੀ ਸਜ਼ਾ ਸੁਣਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸੁਪਰੀਮ ਕੋਰਟ ਦੇ ਹੁਕਮਾਂ ਤੇ ਅਦਾਲਤ ਵੱਲੋਂ ਇਸ ਮਾਮਲੇ ਦੀ ਸੁਣਵਾਈ ਫਾਸਟ ਟਰੈਕ, ਕਿਉਂਕਿ ਫਾਸਟ ਟਰੈਕ ਦੇ ਰਾਹੀਂ ਇਹ ਸਾਰੀ ਸੁਣਵਾਈ ਹੋਈ ਹੈ। ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਗਿਆ ਔਰ ਕਈ ਧਾਰਾਵਾਂ ਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਜਾਲੀ ਕਰੰਸੀ ਦੀ ਜਿਹੜੀ ਧਾਰਾ ਹੈ 489, ਧਾਰਾ 121 ਏ, 122 UAPA ਤਹਿਤ ਜਿਹੜਾ ਉਮਰ ਕੈਦ ਹੈ ਤੇ ਸਾਜਨਦੀਪ ਸਿੰਘ ਜਿਹੜਾ ਰੋਮਨਦੀਪ ਸਿੰਘ ਹੈ ਤੇ ਸ਼ੁਭਦੀਪ ਸਿੰਘ ਧਾਰਾ 121 ਏ, 121 22 ਤੇ 10-10 ਸਾਲ ਦੀ ਜਿਹੜੀ ਸਜ਼ਾ ਹੈ ਉਹ ਸੁਣਾਈ ਗਈ ਹੈ। ਕਿਉਂਕਿ ਇਹਦੇ ਵਿੱਚ ਕਿਤੇ ਨਾ ਕਿਤੇ ਕਈ ਚੀਜ਼ਾਂ ਨੂੰ ਲੈ ਕੇ, ਹਾਲਾਂਕਿ ਇਸ ਫੈਸਲੇ ਨੂੰ ਜਿਹੜੇ ਜਿਨ੍ਹਾਂ ਨੂੰ ਸਜ਼ਾ ਦਿੱਤੀ ਹੈ ਉਹਨਾਂ ਦੇ ਜਿਹੜੇ ਵਕੀਲ ਹੈ ਮੰਚਪੁਰ, ਉਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਫੈਸਲੇ ਨੂੰ ਹਾਈ ਕੋਰਟ ਵਿੱਚ ਚੁਣੌਤੀ ਵੀ ਦੇਵਾਂਗੇ, ਕਿਉਂਕਿ ਜਿਹੜੇ ਜਸਪਾਲ ਸਿੰਘ ਮੰਚਪੁਰ ਹੈ ਉਹਨਾਂ ਦੇ ਵਕੀਲ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਕਿ ਜਿਹੜਾ ਤਾਜ਼ਾ ਫੈਸਲਾ ਤੇ ਇਹਨਾਂ ਨੇ ਸਵਾਲ ਚੁੱਕਿਆ, ਕਿਉਂਕਿ ਉਹਨਾਂ ਨੇ ਕਿਹਾ ਕਿ ਹਾਈ ਕੋਰਟ ਦੇ ਵਿੱਚ ਚੁਣੌਤੀ ਦੇਵਾਂਗੇ। ਉਹਨਾਂ ਨੇ ਦਾਅਵਾ ਇਹ ਵੀ ਕੀਤਾ ਹੈ ਕਿ ਅਦਾਲਤ ਨੇ ਉਸਦੇ ਜਿਹੜੇ ਉਹਨਾਂ ਦੇ ਕਲਾਇੰਟ ਸੀਗੇ ਉਹਨਾਂ ਦਾ ਪੱਖ ਨਹੀਂ ਸੁਣਿਆ, ਕਿਉਂਕਿ ਇਹ ਵੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ। ਤਾਂ ਕਹਿ ਸਕਦੇ ਹਾਂ ਕਿ ਇਹ ਅੱਗੇ ਜਿਹੜਾ ਚੁਣੌਤੀ ਦੇਣ ਦੀ ਗੱਲ ਕੀਤੀ ਗਈ ਹੈ, ਕਿਉਂਕਿ ਫਾਸਟ NIA ਨੇ ਇਸ ਕੇਸ ਨੂੰ 6 ਸਾਲ ਪਹਿਲਾਂ ਜਦ ਇਹ ਸਾਰਾ ਜਾਲੀ ਕਰੰਸੀ ਦੀ ਅਸੀਂ ਗੱਲ ਕਰ ਲਈਏ ਔਰ ਕਈ ਧਾਰਾਵਾਂ ਦੇ ਤਹਿਤ ਜਿਹੜਾ ਮਾਮਲਾ ਦਰਜ ਹੋਇਆ ਸੀ, ਤਾਂ ਇਹ NIA ਨੇ ਆਪਣੇ ਕੋਲ ਲੈ ਕੇ ਇਹਦੀ ਇਨਵੈਸਟੀਗੇਸ਼ਨ ਕੀਤੀ ਸੀ ਔਰ ਕਾਫੀ ਇਹਦੇ ਵਿੱਚ ਕਰੀਬ 50 ਤੋਂ ਵੀ ਜ਼ਿਆਦਾ ਵਿਟਨੈਸ, ਹੋਰ ਵੀ ਕਈ ਚੀਜ਼ਾਂ ਇਹਦੇ ਵਿੱਚ ਸੀਗੀ ਔਰ ਇਨਵੈਸਟੀਗੇਸ਼ਨ ਕਰਦੇ ਕਰਦੇ ਇਹ ਸਾਰਾ ਹੁਣ ਮੋਹਾਲੀ ਦੀ NIA ਅਦਾਲਤ ਨੇ ਇਹਨਾਂ ਨੂੰ ਇਹ ਸਜ਼ਾ ਸੁਣਾਈ ਹੈ। ਵਿਜੇ।
ਠੀਕ ਹੈ, ਧੰਨਵਾਦ ਮਨੋਜ ਇਸ ਜਾਣਕਾਰੀ ਦੇ ਲਈ। ਤਾਂ 6 ਵਿਅਕਤੀ ਨੇ ਜਿਨ੍ਹਾਂ ਨੂੰ ਮੋਹਾਲੀ ਕੋਰਟ ਵੱਲੋਂ ਸਜ਼ਾ ਸੁਣਾਈ ਗਈ ਹੈ ਉਮਰ ਕੈਦ ਦੀ। ਅਸਲ ਦੇ ਵਿੱਚ ਨਸ਼ਾ ਤੇ ਹਥਿਆਰਾਂ ਦੀ ਤਸਕਰੀ ਦਾ ਇਹ ਮਾਮਲਾ ਸੀ। 2019 ਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀ, ਇਹਨਾਂ ਤੇ ਕੇਸ ਚੱਲਿਆ ਸੀ, ਫਾਸਟ ਟਰੈਕ ਦੇ ਵਿੱਚ ਚੱਲਿਆ, ਫਿਰ ਵੀ 6 ਸਾਲ ਲੱਗ ਗਏ ਇਸ ਮਾਮਲੇ ਨੂੰ ਅੰਜਾਮ ਤੱਕ ਪਹੁੰਚਣ ਦੇ ਵਿੱਚ। ਔਰ ਖਾਲਿਸਤਾਨ ਜ਼ਿੰਦਾਬਾਦ ਫੋਰਸ ਦੇ ਨਾਲ ਇਹਨਾਂ ਦੇ ਲਿੰਕ, ਇਹਨਾਂ ਦੇ ਸਬੰਧ ਦੱਸੇ ਗਏ। ਜਿਨ੍ਹਾਂ ਜਿਨ੍ਹਾਂ ਨੂੰ ਸਜ਼ਾ ਹੋਈ ਹੈ ਉਹਨਾਂ ਦੇ ਨਾਮ ਅਸੀਂ ਦੱਸ ਰਹੇ ਹਾਂ। ਆਕਾਸ਼ਦੀਪ ਸਿੰਘ ਉਰਫ ਆਕਾਸ਼ ਸੰਧੂ, ਦੂਸਰਾ ਹੈ ਬਲਵੰਤ ਸਿੰਘ, ਤੀਸਰਾ ਹਰਭਜਨ ਸਿੰਘ, ਚੌਥਾ ਬਲਬੀਰ ਸਿੰਘ ਬਿੰਦਾ, ਪੰਜਵਾਂ ਮਾਨ ਸਿੰਘ ਤੇ ਛੇਵਾਂ ਗੁਰਦੇਵ ਸਿੰਘ। ਇਹਨਾਂ ਨੂੰ ਹੋਈ ਹੈ ਉਮਰ ਕੈਦ ਦੀ ਸਜ਼ਾ। 6 ਜਣੇ ਜਿਹੜੇ ਨੇ, 3 ਜਣੇ ਜਿਨ੍ਹਾਂ ਨੂੰ 10-10 ਸਾਲ ਦੀ ਸਜ਼ਾ ਹੋਈ ਹੈ ਉਹਨਾਂ 'ਚ ਸ਼ੁਭਦੀਪ ਸਿੰਘ, ਸਾਜਨਪ੍ਰੀਤ ਸਿੰਘ ਤੇ ਰੋਮਨਦੀਪ ਸਿੰਘ, ਇਹਨਾਂ ਤਿੰਨਾਂ ਨੂੰ 10-10 ਸਾਲ ਦੀ ਸਜ਼ਾ ਸੁਣਾਈ ਗਈ ਹੈ। ਤੇ ਡਰੱਗ ਤਸਕਰੀ ਤੇ ਹਾਈ ਕੋਰਟ ਨੇ ਸਖਤ ਟਿੱਪਣੀ ਕੀਤੀ ਹੈ। ਹਾਈ ਕੋਰਟ ਨੇ ਕਿਹਾ ਹੈ ਕਿ ਨੈਸ਼ਨਲ ਸਿਕਿਉਰਿਟੀ ਦੇ ਲਈ ਇਹ ਇੱਕ ਵੱਡਾ ਖਤਰਾ ਹੈ ਔਰ ਇਹ ਵੀ ਕਿਹਾ ਕਿ ਪੰਜਾਬ ਦੇ ਯੂਥ ਨੂੰ ਡਰੱਗਸ ਦੇ ਜ਼ਰੀਏ ਖਤਮ ਕੀਤਾ ਜਾ ਰਿਹਾ ਹੈ। ਡਰੱਗ ਤਸਕਰੀ ਤੇ ਹਾਈ ਕੋਰਟ ਨੇ ਕਿਹਾ ਕਿ ਇਸ ਵੇਲੇ ਸਖਤ ਤੋਂ ਸਖਤ ਕਾਰਵਾਈ ਕਰਨ ਦੀ, ਸਖਤ ਐਕਸ਼ਨ ਲੈਣ ਦੀ ਲੋੜ ਹੈ। NDPS ਮਾਮਲੇ 'ਚ ਇੱਕ ਮੁਲਜ਼ਮ ਦੀ ਜ਼ਮਾਨਤ ਅਰਜ਼ੀ ਹਾਈ ਕੋਰਟ ਨੇ ਖਾਰਜ ਕਰ ਦਿੱਤੀ ਔਰ ਉਸ ਮੌਕੇ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਇਹ ਟਿੱਪਣੀਆਂ ਕੀਤੀਆਂ ਗਈਆਂ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਅਦਾਲਤ ਨੇ ਇਸ ਤਰੀਕੇ ਦੀਆਂ ਟਿੱਪਣੀਆਂ ਕੀਤੀਆਂ ਨੇ। ਅਕਸਰ ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਨਸ਼ੇ ਨਾਲ ਸੰਬੰਧਿਤ ਮਾਮਲੇ ਜਾਂਦੇ ਨੇ ਤਾਂ ਉਹਨਾਂ ਵੱਲੋਂ ਅਕਸਰ ਐਸੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ, ਪੁਲਿਸ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਕੀਤੀਆਂ ਜਾਂਦੀਆਂ ਨੇ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਸੀਲਬੰਦ ਰਿਪੋਰਟਾਂ ਤੱਕ ਹਾਈ ਕੋਰਟ ਦੇ ਵਿੱਚ ਮੰਗੀਆਂ ਗਈਆਂ। ਹਾਈ ਕੋਰਟ ਨੇ ਬਹੁਤ ਵਾਰ ਆਦੇਸ਼ ਵੀ ਦਿੱਤੇ, ਪਰ ਇਹ ਨਸ਼ੇ ਦੀ ਸਮੱਸਿਆ, ਖਾਸ ਕਰਕੇ ਜਿਹੜੀ ਸਰਹੱਦ ਪਾਰੋਂ ਤਸਕਰੀ ਦੀ ਸਮੱਸਿਆ ਹੈ, ਇਹ ਜਿਉਂ ਦੀ ਤਿਉਂ ਬਰਕਰਾਰ ਹੈ। ਹਾਲਾਂਕਿ ਵੱਡੀ ਰਿਕਵਰੀ ਹੋਈ ਹੈ, ਬਹੁਤ ਸਾਰੇ ਤਸਕਰ ਫੜੇ ਗਏ ਨੇ, ਉਹਨਾਂ ਤੇ ਕੇਸ ਦਰਜ ਕੀਤੇ ਗਏ ਨੇ। ਜਿਹੜਾ ਅਸੀਂ 6 ਖਾਲਿਸਤਾਨੀਆਂ ਵਾਲਾ ਜ਼ਿਕਰ ਕਰ ਰਹੇ ਸੀ, ਇਹ ਵੀ ਮਾਮਲਾ ਹਥਿਆਰਾਂ ਤੇ ਡਰੱਗ ਤਸਕਰੀ ਨਾਲ ਜੁੜਿਆ ਹੋਇਆ, ਜਿਸ ਦੇ ਵਿੱਚ 6 ਸਾਲ ਬਾਅਦ ਜਾ ਕੇ ਉਮਰ ਕੈਦ ਦੀ ਸਜ਼ਾ ਵੀ ਹੋਈ, ਪਰ ਫਿਰ ਵੀ ਤਸਕਰ ਆਪਣੇ ਕੰਮ ਨੂੰ ਅੰਜਾਮ ਦਿੰਦੇ ਨੇ, ਪੁਲਿਸ ਦੇ ਹੱਥੇ ਵੀ ਚੜ੍ਹਦੇ ਨੇ, ਵੱਡੀ ਮਾਤਰਾ 'ਚ ਰਿਕਵਰੀ ਵੀ ਹੁੰਦੀ ਹੈ ਨਸ਼ੇ ਦੀ, ਪਰ ਫਿਰ ਵੀ ਇਹ ਜਿਹੜਾ ਸਿਲਸਿਲਾ ਹੈ ਇਹ ਬਾਦਸਤੂਰ ਜਾਰੀ ਹੈ। ਔਰ ਹੁਣ ਇਸੇ ਤੇ ਹਾਈ ਕੋਰਟ ਵੱਲੋਂ ਚਿੰਤਾ ਜਤਾਉਂਦੇ ਹੋਏ ਕੁਝ ਸਖਤ ਟਿੱਪਣੀਆਂ ਕੀਤੀਆਂ ਗਈਆਂ ਨੇ। ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਉਮੇਸ਼, ਲਗਾਤਾਰ ਇਹ ਮਾਮਲੇ ਹਾਈ ਕੋਰਟ ਦੇ ਵਿੱਚ ਚੱਲਦੇ ਰਹਿੰਦੇ ਨੇ। ਜੇ ਆਪਾਂ ਦੇਖੀਏ, ਤੁਸੀਂ ਲੰਮੇ ਸਮੇਂ ਤੋਂ ਕਵਰ ਕਰ ਰਹੇ ਹੋ, ਸਾਰੇ ਮਾਮਲਿਆਂ ਨੂੰ ਇਕੱਠੇ ਕਰ ਦਿੱਤਾ ਜਾਂਦਾ ਹੈ, ਨਸ਼ੇ ਨਾਲ ਰਿਲੇਟਡ ਕੋਈ ਵੀ ਮਾਮਲਾ ਆਉਂਦਾ ਹੈ, ਹਰ ਵਾਰ ਕੋਰਟ ਨੇ ਸਖਤ ਆਦੇਸ਼ ਵੀ ਕੀਤੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਵਰਤਾਰਾ ਹੈ ਉਸੇ ਤਰੀਕੇ ਨਾਲ ਚੱਲ ਰਿਹਾ ਹੈ। ਹੁਣ ਥੋੜਾ ਜਿਹਾ ਜਿਹੜੀਆਂ ਤਾਜ਼ਾ ਟਿੱਪਣੀਆਂ ਕੀਤੀਆਂ, ਇਹ ਸਮਝਣਾ ਚਾਹਾਂਗੇ ਕਿ ਕਿਹੜੇ ਕੇਸ ਦੇ ਵਿੱਚ ਔਰ ਕਿਉਂ ਕੀਤੀਆਂ ਗਈਆਂ।
ਵਿਜੇ, ਜਦੋਂ ਵੀ ਕੋਈ NDPS ਦਾ ਮਾਮਲਾ ਆਉਂਦਾ ਹੈ ਔਰ ਅਕਿਊਜ਼ਡ ਜਿਹੜਾ ਆਪਣੀ ਜ਼ਮਾਨਤ ਲਾਉਂਦਾ ਹੈ, ਤਾਂ ਅਕਸਰ ਅਸੀਂ ਦੇਖਿਆ ਜਾਂ ਤੁਸੀਂ ਦੇਖਿਆ, ਆਪਾਂ ਚਰਚਾ ਵੀ ਕਰਦੇ ਹਾਂ ਔਰ ਫੋਨ ਨੂੰ ਜਾਂ ਕਈ ਵਾਰ ਕਵਰੇਜ ਵੀ ਹੋਈ ਹੈ। ਜਦੋਂ ਵੀ ਕੋਈ NDPS ਦਾ ਮਾਮਲਾ ਆਇਆ ਔਰ ਇੱਕ ਉਹੀ ਸੇਮ ਮਾਮਲਾ ਸੀ, ਇੱਕ ਅਕਿਊਜ਼ਡ ਨੇ ਆਪਣੀ ਜ਼ਮਾਨਤ ਦੀ ਅਰਜ਼ੀ ਲਾਈ ਸੀਗੀ ਔਰ ਉਸ ਤੇ ਆਰੋਪ ਸੀਗੇ ਕਿ ਉਹ ਸੀਮਾ ਪਾਰ ਤੋਂ ਡਰੱਗ ਜਿਹੜੀ ਤਸਕਰੀ ਹੈ ਉਹਦੇ ਵਿੱਚ ਸ਼ਾਮਿਲ ਹੈ ਔਰ ਡਰੋਨ ਦੇ ਜ਼ਰੀਏ ਡਰੱਗਸ ਜਿਹੜੀ ਹੈ ਉਹ ਮੰਗਾਉਂਦਾ ਹੈ। ਤਾਂ ਉਸ ਦੀ ਜ਼ਮਾਨਤ ਨੂੰ ਖਾਰਿਜ ਕਰਦੇ ਹੋਏ ਕੋਰਟ ਨੇ ਟਿੱਪਣੀਆਂ ਕੀਤੀਆਂ ਹੈ ਕਿ ਜਿਹੜਾ ਇਹ ਡਰੋਨ ਸੀਮਾ ਪਾਰ ਤੋਂ ਡਰੋਨ ਆ ਕੇ ਪੰਜਾਬ 'ਚ, ਬਾਰਡਰ ਏਰੀਏ 'ਚ ਜਾਂ ਪੰਜਾਬ 'ਚ ਕਿੱਥੇ ਵੀ ਇਸ ਡਰੱਗ ਸਮਗਲਿੰਗ ਹੋ ਰਹੀ ਹੈ ਔਰ ਇਹਦੇ ਨਾਲ ਪੈਸਾ ਆ ਰਿਹਾ, ਇਹ ਕਿਤੇ ਨਾ ਕਿਤੇ ਨੈਸ਼ਨਲ ਸਿਕਿਉਰਿਟੀ ਦਾ ਖਤਰਾ ਹੈ ਹੀ ਹੈ ਹੀ ਹੈ, ਨਾਲੇ ਪੰਜਾਬ ਦੇ ਯੂਥ ਨੂੰ ਵੀ ਕਿਤੇ ਨਾ ਕਿਤੇ ਇੱਕ ਪਿੱਛੇ ਧਕੇਲਿਆ ਜਾ ਰਿਹਾ, ਸਮਾਜਿਕ ਢਾਂਚਾ ਜਿਹੜਾ ਇਹਦੇ ਨਾਲ ਵੀ ਬਿਖਰ ਰਿਹਾ। ਤਾਂ ਐਦਾਂ ਦੀ ਟਿੱਪਣੀਆਂ ਅਸੀਂ ਬਹੁਤ ਅਕਸਰ ਕਈ ਐਨਡੀਪੀਐਸ ਦੇ ਮਾਮਲਿਆਂ 'ਚ, ਖਾਸ ਕਰ ਕੋਈ ਇਦਾਂ ਦੇ ਹੋਏ, ਅਸੀਂ ਸੁਣਦੇ ਵੀ ਰਹੇ ਹਾਂ ਔਰ ਕੋਰਟ ਸਮੇਂ-ਸਮੇਂ ਤੇ ਕਰਦਾ ਵੀ ਰਿਹਾ ਹੈ। ਇਸੇ ਮਾਮਲੇ 'ਚ ਕੋਰਟ ਨੇ ਇੱਕ ਹੋਰ ਟਿੱਪਣੀ ਕੀਤੀ ਹੈ ਕਿ ਇਸ ਦਾ ਜਿਹੜੀ ਡਰੋਨ ਨਾਲ ਤਸਕਰੀ ਹੋ ਰਹੀ ਹੈ, ਇਹ ਕੋਈ ਨੈਸ਼ਨਲ ਸਿਕਿਉਰਿਟੀ ਲਈ ਖਤਰਾ ਹੈ ਔਰ ਇਸ ਤੇ ਸਖਤ ਐਕਸ਼ਨ ਲੈਣ ਦੀ ਲੋੜ ਹੈ ਤਾਂ ਕਿ ਸਮੇਂ ਰਹਿੰਦੇ ਜਿਹੜਾ ਸਮਾਜਿਕ ਢਾਂਚਾ ਹੈ, ਸਮਾਜਿਕ ਬੁਨਿਆਦ ਹੈ, ਉਹਨੂੰ ਬਚਾਇਆ ਜਾ ਸਕੇ। ਤਾਂ ਇਹ ਇੱਕ ਜ਼ਮਾਨਤ ਆਈ ਸੀਗੀ ਐਨਡੀਪੀਐਸ ਮਾਮਲੇ 'ਚ, ਉਹਨੂੰ ਖਾਰਿਜ ਕਰਦੇ ਹੋਏ ਕੋਰਟ ਨੇ ਵੀ ਟਿੱਪਣੀਆਂ ਕੀਤੀਆਂ ਨੇ।
ਧੰਨਵਾਦ ਉਮੇਸ਼ ਇਸ ਜਾਣਕਾਰੀ ਦੇ ਲਈ, ਗੱਲਬਾਤ ਦੇ ਲਈ। ਤਾਂ ਹਾਈ ਕੋਰਟ ਵੱਲੋਂ ਇੱਕ ਡਰੱਗਸ ਮਾਮਲੇ ਦੇ ਵਿੱਚ ਇੱਕ ਬੇਲ ਐਪਲੀਕੇਸ਼ਨ ਲਾਈ ਗਈ ਸੀ ਇੱਕ ਮੁਲਜ਼ਮ ਵੱਲੋਂ, ਜੋ ਡਰੱਗ ਤਸਕਰੀ ਦੇ ਮਾਮਲੇ 'ਚ ਅਰੈਸਟਡ ਹੈ। ਉਸ ਦੇ ਬੇਲ ਐਪਲੀਕੇਸ਼ਨ ਤੇ ਸੁਣਵਾਈ ਕਰਦੇ ਹੋਏ ਨਾ ਸਿਰਫ ਉਹਨਾਂ ਨੇ ਬੇਲ ਐਪਲੀਕੇਸ਼ਨ ਨੂੰ ਖਾਰਜ ਕੀਤਾ, ਬਲਕਿ ਇਹ ਕਿਹਾ ਕਿ ਇੱਕ ਬਹੁਤ ਵੱਡੀ ਸਮੱਸਿਆ ਹੈ, ਸਰਹੱਦ ਪਾਰੋਂ ਜਿੰਨਾ ਵੀ ਨਸ਼ਾ ਡਰੋਨਸ ਦੇ ਜ਼ਰੀਏ ਜਾਂ ਹੋਰ ਕਿਸੇ ਤਰੀਕਿਆਂ ਰਾਹੀਂ ਆਉਂਦਾ ਹੈ, ਇਸ ਦਾ ਸਿੱਧਾ ਅਸਰ ਪੰਜਾਬ ਦੇ ਯੂਥ ਤੇ ਪੈ ਰਿਹਾ ਔਰ ਇਸ ਦੇ ਨਾਲ ਸਖਤੀ ਨਾਲ ਨਜਿੱਠਣ ਦੀ ਲੋੜ ਹੈ।